ਅੱਛਾ, ਜੋ ਰੇਟ ਦਿੱਤਾ ਸਰਕਾਰ ਨੇ, ਖੁਸ਼ ਹੋ ਉਹ ਤੋਂ? ਠੀਕ ਆ?
ਅੱਜ ਜੇ ਦੇਖੀਏ ਤਾਂ ਪਿਛਲੇ ਚਾਰ ਸਾਲ ਹੋ ਗਏ, ਜਾਣੀ ਕਣਕ ਦਾ ਝਾੜ ਆ ਜਿਹੜਾ ਉਹ ਵੀਹ ਤੋਂ ਥੱਲੇ, ਵੀਹ ਤੋਂ ਥੱਲੇ ਹੀ ਆ ਰਿਹਾ ਸੀਗਾ, ਪਰ ਇਸ ਸਾਲ ਵੀਹ ਤੋਂ ਪਲੱਸ ਆ।
ਇੱਥੇ ਕੋਈ ਤਕਲੀਫ ਕਿਸਾਨਾਂ ਨੂੰ? ਕਿਉਂਕਿ ਮੰਡੀ ਦੇ ਵਿੱਚ ਝੋਨੇ ਵੇਲੇ ਅਸੀਂ ਦੇਖਿਆ ਬਹੁਤ ਸਮੱਸਿਆਵਾਂ ਸੀ, ਹੁਣ ਕਣਕ ਦੇ ਸੀਜ਼ਨ ਵੇਲੇ ਕਿਵੇਂ ਆ? ਮੰਡੀਆਂ ਦੇ ਵਿੱਚ ਕਣਕ ਦਾ ਜ਼ੋਰ ਪੂਰੇ ਜ਼ੋਰਾਂ ਤੇ ਆ। ਮੰਡੀਆਂ ਦੇ ਵਿੱਚ ਕਣਕ ਆ ਚੁੱਕੀ ਆ। ਇੱਧਰ ਅਸੀਂ ਢਿੱਗਾਂ ਲੱਗੀਆਂ ਵੇਖ ਰਹੇ ਹਾਂ ਔਰ ਮੰਡੀਆਂ ਦੇ ਵਿੱਚ ਪਈ ਕਣਕ ਵੇਖ ਕੇ ਕਿਸਾਨਾਂ ਦੇ ਵੀ ਚਿਹਰੇ ਖਿੜੇ ਹੋਏ ਆ। ਬੇਸ਼ੱਕ ਹਲੇ ਕਣਕ ਦਾ ਸੀਜ਼ਨ ਪੂਰੇ ਜ਼ੋਰਾਂ ਤੇ ਆ ਤੇ ਬਹੁਤੀ ਥਾਈਂ ਅੱਗ ਲੱਗਣ ਦੀਆਂ ਜਾਂ ਇਹੋ ਜਿਹੀਆਂ ਘਟਨਾਵਾਂ ਵੀ ਸੁਣ ਰਹੇ ਆ, ਪਰ ਪਰਮਾਤਮਾ ਸੁੱਖ ਰੱਖੇ ਜਿਨ੍ਹਾਂ ਕਿਸਾਨਾਂ ਦੀ ਕਣਕ ਮੰਡੀਆਂ ਦੇ ਵਿੱਚ ਪਹੁੰਚ ਗਈ ਆ। ਕਿਸ ਤਰ੍ਹਾਂ ਚੱਲ ਰਿਹਾ ਮੰਡੀਆਂ ਦੇ ਵਿੱਚ ਕੰਮਕਾਰ ਔਰ ਕੀ ਭਾਅ ਮਿਲ ਰਿਹਾ? ਕਿਉਂਕਿ ਕਈ ਥਾਈਂ ਪਤਾ ਲੱਗਿਆ ਵੀ ਪ੍ਰਾਈਵੇਟ ਵੀ ਵੇਚਣ ਲਈ ਕਿਹਾ ਜਾ ਰਿਹਾ ਕਿਸਾਨਾਂ ਨੂੰ, ਪਰ ਖਰੀਦ ਜਿਹੜੀ ਹੈਗੀ ਆ ਜ਼ਿਆਦਾਤਰ ਕਿਸਾਨ ਕਹਿ ਰਹੇ ਅਸੀਂ ਸਰਕਾਰੀ ਖਰੀਦ ਮੁਤਾਬਕ ਹੀ ਕਰਨੇ ਆ। ਅ, ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ, ਕੀ ਨਾਮ ਆ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਪਿੰਡ ਸਾਡਾ ਹੈਗਾ ਗਾਲਬ ਜੀ, ਤੇ ਮੈਂ ਦਸਾਂ ਕਿੱਲਿਆਂ ਦੀ ਖੇਤੀ ਕਰਦਾ ਜੀ। ਅਸੀਂ ਕੱਲ੍ਹ ਆਏ ਸੀ ਮੰਡੀ ਕਣਕ ਲੈ ਕੇ, ਤੇ ਮੰਡੀ ਦਾ ਮਾਹੌਲ ਦੇਖੀਏ ਤਾਂ ਸੁਖਾਵਾਂ ਵਾ। ਜਿਵੇਂ ਕੱਲ੍ਹ ਆਏ ਸੀ, ਸਾਡੇ ਅੱਜ ਕੰਡਾ ਲੱਗ ਰਿਹਾ ਵਾ, ਜਾਣੀ ਠੀਕ ਆ, ਕਣਕ ਵੀ ਝਾੜ ਵੀ ਯਾਨੀ ਕਿ ਵਧੀਆ ਵਾ, ਤੇ ਮੰਡੀ ਵਿੱਚ ਕੋਈ ਇਦਾਂ ਦੀ ਦਿੱਕਤ ਨਹੀਂ ਆਈ ਸਾਨੂੰ। ਜੇ ਆਪਾਂ ਜਿਵੇਂ ਝੋਨੇ ਵੇਲੇ ਬਹੁਤ ਦਿੱਕਤ ਆਈਆਂ ਸੀਗੀਆਂ, ਬਈ ਕਣਕ ਦੇ ਸੀਜ਼ਨ ਵਿੱਚ ਸਾਨੂੰ ਉਦਾਂ ਦੀ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਹਜੇ ਤੱਕ, ਜਾਣੀ ਹਜੇ ਤੱਕ ਠੀਕ ਚੱਲ ਰਿਹਾ ਵਾ।
ਮਤਲਬ ਅ, ਝਾਰ ਵਗੈਰਾ ਕਹਿ ਲਈਏ ਜਾਂ ਤਲਾਈ ਵਗੈਰਾ ਸਹੀ ਸਮੇਂ ਸਿਰ ਹੋ ਰਹੀ ਆ?
ਹਾਂਜੀ, ਤਲਾਈ ਸਮੇਂ ਸਿਰ ਹੋ ਰਹੀ ਹੈ ਤੇ ਝਾੜ ਵੀ ਯਾਨੀ ਕਿ ਬਹੁਤ ਵਧੀਆ ਨਿਕਲ ਰਹੇ ਆ। ਅੱਜ ਜੇ ਦੇਖੀਏ ਤਾਂ ਪਿਛਲੇ ਚਾਰ ਸਾਲ ਹੋ ਗਏ, ਜਾਣੀ ਕਣਕ ਦਾ ਝਾੜ ਆ ਜਿਹੜਾ ਉਹ ਵੀਹ ਤੋਂ ਥੱਲੇ, ਵੀਹ ਤੋਂ ਥੱਲੇ ਹੀ ਆ ਰਿਹਾ ਸੀਗਾ, ਪਰ ਇਸ ਸਾਲ ਵੀਹ ਤੋਂ ਪਲੱਸ ਆ। ਕਿਸੇ ਦਾ ਬਾਈ ਆ, ਕਿਸੇ ਦਾ ਤੇਈ ਆ, ਚੌਵੀ ਆ, ਯਾਨੀ ਕਿ ਝਾੜ ਬਹੁਤ ਵਧੀਆ ਆ ਰਹੇ ਆ। ਜਾਣੀ ਯਾਨੀ ਕਿ ਮੌਸਮ ਵਧੀਆ ਰਿਹਾ ਵਾ ਤੇ ਮੌਸਮ ਠੰਡਾ ਰਿਹਾ ਕਰਕੇ ਉਹਦੇ ਕਰਕੇ ਕਣਕਾਂ ਦੇ ਝਾੜ ਆ ਜਿਹੜੇ ਵਧੀਆ ਵਾ।
ਅ, ਜਿਹੜੀ ਖਰੀਦਦਾਰੀ ਹੋ ਰਹੀ ਆ ਉਹ ਸਰਕਾਰੀ ਖਰੀਦ ਮੁਤਾਬਕ ਹੀ ਹੋ ਰਹੀ ਆ ਜਾਂ ਕਈ ਥਾਈਂ ਅਸੀਂ ਸੁਣਿਆ ਵੀ ਪ੍ਰਾਈਵੇਟ ਤੌਰ ਤੇ ਵੀ ਵੇਚਣ ਨੂੰ ਕਿਹਾ ਜਾ ਰਿਹਾ ਕਿਸਾਨਾਂ ਨੂੰ?
ਨਹੀਂ ਜੀ, ਦੇਖੋ ਸ- ਅਹ ਸਾਨੂੰ ਤਾਂ ਇਦਾਂ ਦੀ ਕੋਈ ਗੱਲ ਨਹੀਂ, ਅਸੀਂ ਅ, ਜਾਣੀ ਕਿ ਆ- ਆਸ-ਪਾਸ ਵੀ ਜਿੰਨੇ ਕਿਸਾਨ ਬੈਠੇ ਆ ਇੱਥੇ, ਜਾਂ ਵੀ ਇਦਾਂ ਦੀ ਕੋਈ ਗੱਲ ਸੁਣਨ ਦਾ ਹੁਣ ਆਈ ਸਾਡੇ ਸਾਹਮਣੇ ਜਾਂ ਕਿਸੇ ਨੇ ਸਾਡੇ ਕੋਲੇ ਆ ਕੇ ਕਿਹਾ ਹੋਵੇ ਵੀ ਇੱਥੇ ਤਾਂ ਸਰਕਾਰੀ ਖਰੀਦ ਹੀ ਹੋ ਰਹੀ ਆ ਤੇ ਵੀ ਪ੍ਰਾਈਵੇਟ ਦੀ ਉਹ ਉਦਾਂ ਦਾ ਤਾਂ ਕੋਈ ਇੱਥੇ ਨਹੀਂ ਸਾਨੂੰ ਕਿਸੇ ਨੇ ਕਿਹਾ ਹੈਗਾ, ਤੇ ਨਾ ਹੀ ਸਾਨੂੰ ਕਿਸੇ ਨੇ ਕਿਹਾ ਵੀ ਤੁਸੀਂ ਪ੍ਰਾਈਵੇਟ ਵੇਚੋ ਜਾਂ ਇਦਾਂ, ਪਰ ਇੱਥੇ ਸਰਕਾਰੀ ਖਰੀਦ ਹੀ ਹੋ ਰਹੀ ਆ।
ਜੀ, ਅ, ਤੁਸੀਂ ਕਿਹੜੇ ਪਿੰਡ ਤੋਂ, ਆਪਣਾ ਸ਼ੁਭ ਨਾਮ ਜੀ?
ਮੇਰਾ ਪਿੰਡ ਗੁਰੂਸਰ ਕੌਂਕੇ, ਗੁਰਚਰਨ ਸਿੰਘ ਹੈ ਜੀ ਮੇਰਾ ਨਾਮ।
ਅ, ਇੱਥੇ ਕੋਈ ਤਕਲੀਫ ਕਿਸਾਨਾਂ ਨੂੰ? ਕਿਉਂਕਿ ਮੰਡੀ ਦੇ ਵਿੱਚ ਝੋਨੇ ਵੇਲੇ ਅਸੀਂ ਦੇਖਿਆ ਬਹੁਤ ਸਮੱਸਿਆਵਾਂ ਸੀ, ਹੁਣ ਕਣਕ ਦੇ ਸੀਜ਼ਨ ਵੇਲੇ ਕਿਵੇਂ ਆ?
ਨਹੀਂ, ਵਧੀਆ ਜੀ, ਕਣਕ ਦੇ ਸੀਜ਼ਨ ਵੇਲੇ ਥੋੜਾ ਜਿਹਾ ਲੇਬਰ ਦੀ ਕਿੱਲਤ ਹੈ ਐਤਕੀ, ਪਰਦੇਸੀ ਨਹੀਂ ਆਏ ਤੇ ਉਹਦਾ ਕਰਕੇ ਥੋੜੀ ਜਿਹੀ ਕਿੱਲਤ ਆ ਲੇਬਰ ਦੀ, ਬਾਕੀ ਸਹੀ ਚੱਲੀ ਜਾਂਦਾ ਜੀ, ਜਿਵੇਂ ਬਾਰੀ ਪੱਖੇ ਦੀ ਆਉਂਦੇ ਉਵੇਂ ਲਾਈ ਜਾਂਦੇ ਨੇ।
ਕੀ ਕਾਰਨ ਮੰਨਦੇ ਹੋ ਵੀ ਐਤਕੀ ਪ੍ਰਵਾਸੀ ਮਜ਼ਦੂਰ ਨਹੀਂ ਆਏ?
ਪਤਾ ਨਹੀਂ ਜੀ ਕੀ ਕਾਰਨ ਹੈ ਤਾਂ, ਹਾਂਜੀ, ਇਹਦੇ ਬਾਰੇ ਨਹੀਂ ਕੋਈ ਪਤਾ।
ਕੋਈ ਆੜਤੀਆਂ ਨਾਲ ਗੱਲ ਹੋਈ ਹੋਣੀ ਆ?
ਆੜਤੀਏ ਕਹਿੰਦੇ ਜੀ ਅਸੀਂ ਪੈਸੇ ਪਾਏ ਸੀ, ਉਹ ਆਏ ਨਹੀਂ, ਉਹਨਾਂ ਨੂੰ ਉਧਰ ਹੀ ਕੰਮਕਾਰ ਮਿਲ ਲਿਆ, ਫੈਕਟਰੀਆਂ ਫੂਕਟਰੀਆਂ ਬਾਹਰ ਲੱਗ ਗਈਆਂ, ਉਹਦਾ ਕਰਕੇ ਉਧਰ ਹੀ ਲੱਗੇ ਵੀ ਨੇ ਲੇਬਰ ਵਾਲੀ।
ਕਿਉਂਕਿ ਅ, ਪਿਛਲੀ ਵਾਰ ਅਸੀਂ ਝੋਨੇ ਵੇਲੇ ਵੀ ਆਏ ਸੀ, ਉਦੋਂ ਲੇਬਰ ਕਹਿੰਦੀ ਸੀ ਵੀ ਸਾਡਾ ਬਹੁਤ ਨੁਕਸਾਨ ਹੋ ਗਿਆ ਤੇ ਪੈਸੇ ਨਹੀਂ ਸਾਨੂੰ ਮਿਲ ਰਹੇ, ਜਾਂ ਜ- ਕਿਉਂਕਿ ਝੋਨੇ ਦੀ ਖਰੀਦਦਾਰੀ ਲੇਟ ਹੋ ਰਹੀ ਸੀ ਨਾ, ਉਹਦਾ ਕਰਕੇ ਉਹ ਸ਼ਾਇਦ ਇਸ ਤਰ੍ਹਾਂ ਦੀਆਂ ਗੱਲਾਂ ਵੀ ਅਸੀਂ ਸੁਣੀਆਂ ਸੀ ਵੀ ਅਸੀਂ ਅਗਲੀ ਵਾਰ ਤੋਂ ਨਹੀਂ ਆਉਂਦੇ।
ਹੋ ਸਕਦਾ ਜੀ ਇਹਦਾ ਕਰਕੇ ਹੋਏ ਹੁਣ, ਪਰ ਨਹੀਂ, ਥੋੜਾ ਜਿਹਾ ਵਿੱਚ ਨਾ ਜਿਹੜੇ ਠੇਕੇਦਾਰ ਹੁੰਦੇ ਆ ਉਹ ਥੋੜਾ ਖਰਾਬ ਕਰਦੇ ਨੇ ਲੇਬਰ ਵਾਲਿਆਂ ਨੂੰ, ਤੇ ਆੜਤੀਏ ਤਾਂ ਸਾਰੇ ਪੈਸੇ ਦਿੰਦੇ ਨੇ, ਚੌਧਰੀ ਵੀ ਦੇ ਦਿੰਦੇ ਨੇ, ਉਹ ਵਿੱਚੋਂ ਥੋੜੀ ਕੁੰਡੀ ਲਾ ਜਾਂਦੇ ਨੇ, ਉਹਦਾ ਕਰਕੇ ਲੇਬਰ ਥੋੜੀ ਕਿੱਲਤ ਆਈ। ਗਾਂ ਝੋਨੇ ਵੇਲੇ ਦੇਖੋ ਕੀ ਬਣਦਾ ਜੀ ਇਸ ਚੀਜ਼ ਦਾ।
ਅ, ਤੁਸੀਂ ਕਿਹੜੇ ਪਿੰਡ ਤੋਂ ਜੀ?
ਉਹਨਾਂ ਦੀ ਲੈ ਲਓ ਜੀ।
ਕੋਈ ਨਹੀਂ, ਗੁਰੂ ਸਾਹਿਬ ਤੋਂ ਹੀ ਹੈ।
ਠੀਕ ਹੈ ਜੀ। ਤੁਸੀਂ ਬਾਈ ਜੀ?
ਅਸੀਂ ਗਾਲਬ ਤੋਂ ਆਏ।
ਹਾਂ, ਨਾਲ ਹੀ ਹੋ ਬਾਈ ਜੀ ਦੇ?
ਹਾਂਜੀ ਹਾਂਜੀ।
ਠੀਕ ਹੈ। ਕਿਵੇਂ ਚੱਲ ਰਹੀ ਹੈ ਝੋਨੇ ਦੀ ਤਾਂ ਇਹਦੀ ਆਪਣਾ ਕਣਕ ਦੀ ਤਲਾਈ ਵਗੈਰਾ ਤੇ ਹੋਰ ਸਾਰੀ?
ਕਣਕ ਦੀ ਤਲਾਈ ਠੀਕ ਆ ਜੀ, ਸਾਰਾ ਕੁਝ ਵਧੀਆ ਚੱਲ ਰਿਹਾ ਮੰਡੀ।
ਝਾੜ ਕਿਵੇਂ ਰਿਹਾ?
ਝਾੜ ਠੀਕ ਆ, ਅੱਗੇ ਨੂੰ ਠੀਕ ਆ। ਹਾਂਜੀ।
ਕੋਈ ਹੋਰ ਸਮੱਸਿਆ?
ਨਹੀਂ, ਸਮੱਸਿਆ ਹਜੇ ਤਾਂ ਕੋਈ ਨਹੀਂ, ਗਾਂਹ ਝੋਨੇ ਵੇਲੇ ਦੇਖੋ ਜੇ ਕੋਈ ਹੁੰਦੀ ਆ ਤਾਂ।
ਅੱਛਾ, ਜੋ ਰੇਟ ਦਿੱਤਾ ਸਰਕਾਰ ਨੇ, ਖੁਸ਼ ਹੋ ਉਹ ਤੋਂ? ਠੀਕ ਆ?
ਉਦੋਂ ਬਾਅਦ ਆਪਾਂ ਕੁਛ ਕਰ ਵੀ ਨਹੀਂ ਸਕਦੇ, ਜਿੰਨਾ ਦਿੱਤਾ ਠੀਕ ਹੀ ਆ ਬਸ।
ਸਵਾ ਚੌਵੀ ਸੌ ਦਾ ਐਤਕੀ ਰੱਖਿਆ ਉਹਨਾਂ ਨੇ,
ਹਾਂਜੀ, ਯਾਨੀ ਕਿ ਸਵਾ ਚੌਵੀ ਸੌ ਆ। ਇਕਨੋਮਿਕਲੀ ਦੇਖੀਏ ਤਾਂ ਜਾਣੀ ਪੰਜਾਹ ਹੋਰ ਮਿਲਣੇ ਚਾਹੀਦੇ ਸੀ, ਪੰਜਾਹ ਕੁ ਰੁਪਈਏ, ਜਾਣੀ ਮਤਲਬ ਪੱਚੀ ਕੁ ਸੌ ਦੇ ਨੇੜੇ ਤੇੜੇ ਹੋਣਾ ਚਾਹੀਦਾ ਸੀ।
ਪੱਚੀ ਸੌ ਦੇ।
ਜੇ ਲਾਗਤ ਬਹੁਤ ਆਈ, ਲਾਗਤ ਦੇ ਹਿਸਾਬ ਨਾਲ ਜਾਣੀ ਫਿਰ ਇੰਨਾ ਕੁ ਤਾਂ ਚਾਹੀਦਾ ਸੀਗਾ।
ਹਾਂ,
ਚਲੋ ਵੈਸੇ ਇਹ ਵੀ ਠੀਕ ਹੈ, ਚਲੋ ਇੰਨਾ ਹੀ ਮਿਲ ਰਿਹਾ ਵਾ। ਤੇ ਬਾਕੀ ਕਿਸਾਨਾਂ ਦੀ ਜਿਹੜੀ ਫਸਲ ਆ ਉਹ ਸਮੇਂ ਸਿਰ ਤੋਲ ਜੇ, ਉਦੋਂ ਵਧੀਆ ਕੋਈ ਹੋਰ ਨਹੀਂ ਹੋ ਸਕਦਾ। ਇੱਕ ਤਾਂ ਮੌਸਮ ਦੀ ਮਾਰ ਉੱਪਰ, ਕੱਲ੍ਹ ਜਿਵੇਂ ਹੁਣ ਆਪਾਂ ਦੇਖਿਆ ਫਰੀਦਕੋਟ ਏਰੀਏ 'ਚ ਅੱਗ ਬਹੁਤ ਲੱਗੀ ਆ, ਨੁਕਸਾਨ ਬਹੁਤ ਹੋ ਗਿਆ। ਇੱਦਾਂ ਹੁੰਦਾ ਵੀ ਰੱਬ ਦੀ ਕਰੋਪੀ ਤੋਂ ਬਚ ਜੇ, ਚਲੋ ਜਿਹੜਾ ਮਿਲਣਾ ਉਹ ਤਾਂ ਕਿਸਮਤ ਕੁਦਰਤ ਨੇ ਦੇਣਾ ਵਾ। ਸਮੇਂ ਸਿਰ ਫਸਲ ਜੇ ਕਿਸਾਨ ਦੀ ਵਿਕ ਜੇ, ਉਹਦੇ ਖਾਤੇ 'ਚ ਪੈਸੇ ਆ ਜਾਣ, ਇਦੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ।
ਫਰੀਦਕੋਟ, ਬਠਿੰਡਾ, ਮਾਨਸਾ ਆਹ ਬੈਲਟ ਦੇ ਵਿੱਚ ਬਹੁਤ ਜ਼ਿਆਦਾ ਅੱਗ ਲੱਗੀ ਆ ਪਿਛਲੇ ਤਿੰਨ ਚਾਰ ਦਿਨਾਂ ਦੇ ਵਿੱਚ, ਬਹੁਤ ਸੈਂਕੜੇ ਏਕੜ ਜਿਹੜੀ ਹੈਗੀ ਆ ਕਣਕ ਮੱਚ ਗਈ ਆ।
ਹਾਂਜੀ, ਉਹ ਕੱਲ੍ਹ ਇੱਕ ਨਾ ਜੀ, ਕੱਲ੍ਹ ਦੋ ਦਿਨ ਹਵਾ ਬਹੁਤ ਜ਼ਿਆਦਾ ਚੱਲਦੀ ਸੀ। ਕੱਲ੍ਹ ਜਿਵੇਂ ਹੁਣ ਸਾਡੇ ਪਿੰਡਾਂ ਵੱਲ ਲਾਈਟ ਸਾਰੀ ਦਿਹਾੜੀ ਕੱਟੀ ਰੱਖੀ, ਮਾਰਨਿੰਗ ਤੋਂ ਲੈ ਕੇ ਈਵਨਿੰਗ ਤੱਕ ਜਮਾਂ ਨਹੀਂ ਛੱਡੀ। ਜਿਵੇਂ ਹੁਣ ਉਹਦੇ ਵਿੱਚ ਕੀ ਹੈ, ਚੌਵੀ ਘੰਟੇ ਲਾਈਨਾਂ ਲੰਘਦੀਆਂ ਵਾ। ਹੁਣ ਹਨੇਰੀ ਬਹੁਤ ਜ਼ਿਆਦਾ ਸੀਗੀ, ਚੌਵੀ ਘੰਟੇ ਲਾਈਨਾਂ ਵਿੱਚ ਢਿੱਲੀਆਂ ਹੁੰਦੀਆਂ ਹੀ ਆ। ਉਹ ਹੁਣ ਉਹ ਕਈ ਥਾਈਂ ਸਪਾਰਕ ਹੋ ਗਿਆ। ਇੱਕ ਤਾਂ ਹਵਾ ਇੰਨੀ ਜ਼ਿਆਦਾ ਵਾ, ਜਿਹੜੀ ਅੱਗ ਨੇ ਕਿਹੜਾ ਦੇਖਣਾ ਜੀ। ਹੁਣ ਉਹਨਾਂ ਨੇ ਉੱਥੇ ਅੱਗ ਇੱਕ ਥਾਂ ਤੋਂ ਸਟਾਰਟ ਹੋਈ, ਉਹਨੇ ਦਸ ਪਿੰਡ ਘੇਰੇ 'ਚ ਲੈ ਲਈ। ਉਹ ਹੁਣ ਉੱਥੇ ਕਿੱਥੇ ਦਸਾਂ ਪਿੰਡਾਂ ਨੂੰ ਕਿੱਥੋਂ ਬੁਝਾ ਲੈਣਗੇ ਇੰਨੇ ਲੋਕ, ਨਾ ਫਾਇਰ ਬ੍ਰਿਗੇਡ ਵਾਲੇ ਕੁਛ ਕਰ ਸਕਦੇ ਆ। ਇਸ ਕਰਕੇ ਵੀ ਇਹ ਥੋੜ੍ਹਾ ਜਿਹਾ ਜਿਹੜਾ ਇੱਕ ਇਹ ਇਹ ਦਿਨਾਂ ਦੇ ਵਿੱਚ ਆ ਕੇ ਜਿਵੇਂ ਥੋੜ੍ਹਾ ਜਿਹਾ ਬਿਜਲੀ ਬੋਰਡ ਨੂੰ ਵੀ, ਉਹਨਾਂ ਨੂੰ ਵੀ ਆਪਦਾ ਧਿਆਨ ਰੱਖਣਾ ਚਾਹੀਦਾ ਵੀ ਜਿਵੇਂ ਚਲੋ ਜੇ ਦਿਨੇ ਲਾਈਟ ਬੰਦ ਹੋ ਜੇ ਉਹ 'ਚ ਕੋਈ ਚੱਕਰ ਨਹੀਂ, ਵੀ ਜੇ ਪੰਜ ਚਾਰ ਦਿਨ ਵੀ ਲਾਈਟ ਦਿਨੇ ਬੰਦ ਰਵੇ, ਸ਼ਾਮ ਨੂੰ ਛੱਡ ਦੇਣ, ਵੀ ਸੁਬਾਹ ਫੇਰ ਕੱਟ ਲੈਣਾ। ਪੰਜ ਚਾਰ ਦਿਨਾਂ ਤੱਕ ਬਸ ਕਣਕ ਦਾ ਸੀਜ਼ਨ ਸਮਝ ਲਓ ਨੇੜੇ ਹੀ ਆ, ਪੰਜਾਹ ਤੋਂ ਟੱਪ ਪੰਜਾਹ ਪਰਸੈਂਟ ਤੋਂ ਟੱਪ ਗਿਆ ਵਾ ਤੇ ਆ ਪੰਜ ਚਾਰ ਦਿਨਾਂ ਚ ਹੋਰ ਵੱਢਿਆ ਜਾਣਾ, ਬਸ ਨੇੜੇ ਹੀ ਆ ਕੰਮ।
ਫਾਇਰ ਬ੍ਰਿਗੇਡਾਂ ਦੀ ਵੀ ਬਹੁਤ ਕਮੀ ਆ ਸਰਕਾਰੀ ਪੱਖ ਤੋਂ ਜੇਕਰ ਦੇਖਿਆ ਜਾਵੇ ਤਾਂ, ਛੇਤੀ ਛੇਤੀ ਮਤਲਬ ਕਿ ਬਹੁਤੀਆਂ ਹੈ ਨਹੀਂ ਗੀਆਂ ਛੋਟੇ ਕਸਬਿਆਂ ਵਗੈਰਾ ਦੇ ਵਿੱਚ ਤਾਂ ਹੈ ਹੀ ਨਹੀਂ।
ਇਹ ਇਹ ਹਾਂਜੀ, ਜਿਵੇਂ ਹੁਣ ਫਾਇਰ ਬ੍ਰਿਗੇਡ ਨੂੰ ਏਰੀਆ ਬਹੁਤ ਵੱਡਾ ਆ।
ਹਾਂ,
ਜਿਵੇਂ ਹੁਣ ਆਪਣੇ ਜਗਰਾਉਂ ਦੇਖੀਏ ਤਾਂ ਫਾਇਰ ਬ੍ਰਿਗੇਡ ਇੱਕ ਆ, ਤੇ ਆਪਣਾ ਹੁਣ ਜਗਰਾਵਾਂ ਨੂੰ ਫਾਇਰ ਬ੍ਰਿਗੇਡ ਨੂੰ ਏਰੀਆ ਬਹੁਤ ਜ਼ਿਆਦਾ ਲੱਗਦਾ।
ਹਾਂ, ਸਹੀ ਆ।
ਉਹ ਉਹ ਹੁਣ ਇੱਕ ਇੱਕ ਜੇ ਮਤਲਬ ਕਿਤੇ ਦੋ ਥਾਂ ਇਦਾਂ ਦਾ ਕੋਈ ਚਾਂਸ ਹੋ ਜੇ, ਹੁਣ ਕਿੱਧਰ ਜਾਊ?
ਹੂੰ,
ਜੇ ਦੋ ਤਿੰਨ ਗੱਡੀਆਂ ਹੋਣ, ਉਹਨਾਂ ਨੂੰ ਅਕਸਰ ਡਿਵਾਈਡ ਕਰਕੇ ਭੇਜ ਤਾਂ ਸਕਦੇ ਆ।
ਸਹੀ ਹੈ।
ਇਸ ਕਰਕੇ ਇਹ ਵੀ ਵੀ ਬਾਕੀ ਵਾਹੀਕਲ ਆ ਜਿਹੜੇ ਜ਼ਿਆਦਾ ਹੋਣੇ ਚਾਹੀਦੇ ਆ।
ਮੰਗ ਇਹੀ ਹੋਣੀ ਚਾਹੀਦੀ ਆ ਪਹਿਲਾਂ ਹਰ ਲਗ, ਮੈਂ ਤਾਂ ਚਾਹੁੰਦਾ ਵੀ ਹਰ ਇੱਕ ਪਿੰਡ 'ਚ ਹੋਣੀ ਚਾਹੀਦੀ ਆ।
ਹਾਂਜੀ,
ਪਿੰਡ ਵਾਲੇ ਇੱਕ ਇੱਕ ਜੇ ਵੱਡੀ ਨਹੀਂ ਤਾਂ ਮਿੰਨੀ ਫਾਇਰ ਬ੍ਰਿਗੇਡ ਦੇ ਦਿਓ।
ਉਹ ਉਹ ਹਾਂਜੀ, ਉਹ ਵੀ ਹੈਗਾ। ਜਿਵੇਂ ਹੁਣ ਸਾਡੇ ਪਿੰਡ ਆ, ਵੱਡੀ ਗੱਲ ਵਾ, ਸਿਵੀਆਂ ਆ, ਸਾਡੇ ਨਾਲ ਨਾਲ ਪਿੰਡ ਆ, ਉਹ ਬਣਾਏ ਹੋਏ ਆ ਸਾਡੇ ਪਿੰਡ ਪੱਧਰ ਤੇ, ਜਾਣੀ ਅਸੀਂ ਉਹ ਟੈਂਕੀਆਂ ਵੱਡੀਆਂ ਬਣੀਆਂ ਹੋਈਆਂ, ਉਹਨਾਂ ਦੇ ਉੱਪਰ ਸਾਡੇ ਪ੍ਰੈਸ਼ਰ ਵਾਲੇ ਉਹ ਲਗਵਾਏ ਹੋਏ ਆ। ਉਹ ਅਸੀਂ ਹੁਣ ਦਸ ਦਿਨ ਪਹਿਲਾਂ ਰਿਪੇਅਰ ਕਰਕੇ ਉਹਨੂੰ ਮਾਨੇ ਤਿਆਰ ਕਰਕੇ ਖੜਾਇਆ ਹੋਇਆ ਸਾਡਾ, ਵੀ ਇੱਦਾਂ ਕੋਈ ਲੋੜ ਪੈਂਦੀ ਐਮਰਜੈਂਸੀ, ਉਹਦੇ ਉੱਪਰ ਇੰਜਣ ਲੱਗਾ ਹੋਇਆ, ਚਲਾ ਕੇ ਜੇ ਵੀ ਛੋਟੇ ਪੱਧਰ ਤੇ ਅਸੀਂ ਉਹਨੂੰ ਕੰਟਰੋਲ ਕਰ ਸਕਦੇ ਹਾਂ ਜੇ ਲੋੜ ਵੀ ਪੈ ਜਾਵੇ।
ਪਰ ਸਰਕਾਰਾਂ ਦਾ ਤਾਂ ਨਹੀਂ ਧਿਆਨ ਹਾਲੇ ਫਾਇਰ ਬ੍ਰਿਗੇਡ ਵਾਲੇ ਪਾਸੇ।
ਸਰਕਾਰਾਂ ਦਾ ਇਹ ਇਹਨਾਂ ਹਾਂਜੀ ਇਹ ਚੀਜ਼ਾਂ ਵੱਲ ਫਿਰ।
ਹਾਂ, ਤਾਂ ਕਿਤੇ ਨਾ ਕਿਤੇ ਅਹ, ਖੁਸ਼ ਨੇ ਕਿਸਾਨ, ਅਹ, ਫਸਲ ਸਹੀ ਸਮੇਂ ਸਿਰ ਜਿਹੜੀ ਹੈਗੀ ਆ ਪੂਰੀ ਤੰਦਰੁਸਤੀ ਦੇ ਨਾਲ ਮੰਡੀਆਂ ਤੱਕ ਪਹੁੰਚ ਗਈ ਆ।
ਪਰ।
ਬੇਸ਼ੱਕ ਕਿਤੇ ਅਣਸੁਖਾਵੀਆਂ ਅੱਗ ਲੱਗਣ ਦੀਆਂ ਘਟਨਾਵਾਂ ਵੀ ਆ ਰਹੀਆਂ। ਹੋਰ ਕਿਸਾਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅਹ, ਜਗਰਾਉਂ ਤੋਂ ਮੈਂ ਹਰਜਿੰਦਰ ਸਿੱਧੂ।